ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਆਪਾਂ ਚਰਾ ਰਹੇ ਹਾਂ ਬੱਕਰੀਆਂ ਆਪਣੀਆਂ। ਇਹ ਆ ਲਓ ਜੀ, ਚਰ ਰਹੀਆਂ ਬੱਕਰੀਆਂ। ਤੇ ਅੱਜ ਬੰਦਾ ਇੱਕ ਕਹਿੰਦਾ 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 ਇਹ ਕੰਮਾਂ 'ਚ ਕੰਮ ਹੈ। ਮੈਂ ਚੰਗੀ ਗੱਲ ਹੈ ਯਾਰ, ਇਹ ਕਿਹੜਾ ਕੰਮਾਂ 'ਚ, ਵਾਕਿਆ ਕੋਈ ਕੰਮ ਨਹੀਂ। ਅਸੀਂ ਤਾਂ ਪਾਗਲੀਆਂ ਤੁਰੇ ਫਿਰਦੇ ਹਾਂ। ਠੀਕ ਹੈ। ਮੈਂ ਕਿਹਾ ਕੋਈ ਗੱਲ ਨਹੀਂ ਵੀਰੇ, ਟਾਈਮ ਹੁੰਦਾ ਸਾਰਾ ਕੁਛ, ਆਪਾਂ ਟਾਈਮ ਦੱਸ ਦਿੰਦਾ ਹੁੰਦਾ, ਠੀਕ ਹੈ। ਤੇ ਉਹ ਚੱਕਰ ਇਹ ਆ ਵੀ ਮੈਂ ਰੱਖੀਆਂ ਇਕੱਲੇ ਨੇ ਇੱਥੇ ਸਾਡੇ, ਅਸੀਂ ਜਿੱਥੇ ਡਿੰਗਰ ਹੋ ਰਹਿੰਦੇ, ਤੇ ਹੋਰ ਕਿਸੇ ਕੋਲ ਹੈ ਨਹੀਂ ਆ। ਵੈਸੇ ਚਲੋ ਆ ਜਿਹੜੀ ਵੀਰ ਤਾਂ ਹੈਗੇ ਜਿਹੜੇ ਚਾਰਦੇ ਨੇ, ਭੇਡਾਂ ਭੂਡਾਂ ਰੱਖੀਆਂ ਹੁੰਦੀਆਂ ਉਹਨਾਂ ਨੇ, ਤੇ ਉਹ ਇੱਕ ਅੱਧਾ ਘਰ ਹੈਗਾ। ਬਾਕੀ ਫਾਰਮ ਜਿਹਨੇ ਕੀਤਾ ਬੱਕਰੀਆਂ ਤਾਂ ਮੇਰੇ ਕੋਲ ਇਕੱਲੇ ਕੋਈ ਹੈ। ਤੋ ਉਹ ਮਤਲਬ ਕਹਿੰਦੇ ਅਜੀਬ ਜਿਹਾ ਲੱਗਦਾ, ਵੀ ਅਜੀਬ ਜਿਹਾ ਲੱਗਦਾ ਵੇਖਣ ਵਾਲੇ ਨੂੰ, ਪਤਾ ਨਹੀਂ ਕੀ ਆ ਬੱਕਰੀਆਂ 'ਚ। ਠੀਕ ਹੈ ਜੀ। ਤੇ ਅਸੀਂ ਮੈਂ ਸਾਨੂੰ ਤਾਂ ਹੁਣ ਕੋਈ ਨਹੀਂ ਲੱਗਦਾ ਵੀ ਅਸੀਂ ਤਾਂ ਚਾਰਦੇ ਰਹਿੰਦੇ ਹਾਂ, ਛੱਡ ਲਈਦੀਆਂ ਖੁੱਲ੍ਹੀਆਂ। ਠੀਕ ਹੈ ਜੀ। ਅਸੀਂ ਤਾਂ ਛੱਡ ਦਿੰਦੇ ਖੁੱਲ੍ਹੀਆਂ ਅਤੇ ਉਹ ਸਾਨੂੰ ਤਾਂ ਨਹੀਂ ਲੱਗਦਾ। ਤੁਹਾਨੂੰ ਦਿਖਾਉਂਦੇ ਹਾਂ ਜੀ, ਆਹ ਦੇਖ, ਆਹ ਚੱਲ ਰਹੀਆਂ। ਅਤੇ ਹੁਣ ਇਹ ਮੰਨ ਲਾ ਵੀ ਦੋ ਘੰਟੇ ਹੋ ਗਏ ਇਹਨਾਂ ਨੂੰ ਛੱਡੀਆਂ ਨੂੰ, ਹੁਣ ਤਾਂ ਰੱਜ ਰੁੱਜ ਗਈਆਂ, ਚਲੋ ਖਲੋਂਦੀਆਂ ਜਾਂਦੀਆਂ, ਖਲੋ ਗਈਆਂ ਕੀ ਜਗ੍ਹਾ 'ਤੇ, ਅਤੇ ਛੇੜਨਾ ਨਹੀਂ ਕੋਈ ਚੱਕਰ, ਚੱਲ ਖਲੋਤੀ ਰਹਿਣ ਦਿਓ। ਕੰਮ ਵੀਰੇ ਕੋਈ ਨਹੀਂ ਮਾੜਾ ਹੁੰਦਾ, ਠੀਕ ਹੈ। ਤਾਂ ਬਸ ਗੱਲਾਂ ਹੀ ਨੇ ਵੀ ਇਹ ਕੀ ਕੰਮਾਂ 'ਚ ਕੰਮ ਹੈ। ਕੰਮ ਕਰੋ, ਠੀਕ ਹੈ ਜੀ, ਕੰਮ ਦਾ ਕੋਈ ਮਿਹਣਾ ਨਹੀਂ ਹੁੰਦਾ, ਠੀਕ ਹੈ। ਚਰਾਉਣ ਨੂੰ ਤਾਂ ਮੈਂ ਵੀ ਨਹੀਂ ਚਰਾ ਸਕਦਾ, ਠੀਕ ਹੈ। ਮੈਂ ਮੇਰੇ ਕੋਲ ਤਾਂ ਗਾਵਾਂ ਮੱਝਾਂ ਵੀ ਹੈਗੀਆਂ, ਮੈਂ ਤਾਂ ਕੰਮ ਛੱਡ ਦੇਣਾ, ਵੇਚ ਦੇਣਾ ਅਤੇ ਗਾਵਾਂ ਮੱਝਾਂ ਦਾ ਕੰਮ ਕਰਨਾ। ਮੈਂ ਤਾਂ ਉਹ ਉਹ ਵੀ ਰੱਖੀਆਂ, ਘੱਟੋ ਘੱਟ ਦਸ ਗਾਵਾਂ ਨੇ, ਤਿੰਨ ਚਾਰ ਮੱਝਾਂ ਨੇ, ਕੱਟੀਆਂ ਵੱਛੀਆਂ, ਮਤਲਬ ਵਧੀਆ ਤਿਆਰ ਕਰ ਰਹੇ ਹਾਂ ਆਪਾਂ। ਸੈਕਸਡ ਸੀਮਨ ਦੀਆਂ ਚੰਗੀਆਂ ਵਧੀਆ ਟੀਕੇ ਭਰਾ ਰਹੇ ਹਾਂ ਆਪਾਂ ਇਸ ਟਾਈਮ, ਠੀਕ ਹੈ ਜੀ। ਅਤੇ ਪਰ ਉਹਦੇ ਨਾਲ ਨਾਲ ਇਹ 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 ਵੀ ਵਧੀਆ ਕੰਮ ਹੈ ਜੀ, ਮੈਨੂੰ ਤਾਂ ਵਧੀਆ ਲੱਗਿਆ। ਮੈਂ ਤਾਂ ਬੜੇ ਸ਼ੌਂਕ ਨਾਲ ਲਿਆਇਆ, ਵਧੀਆ ਪੈਸਾ ਲਾਇਆ ਬਰੀਡਰਾਂ 'ਤੇ, ਆਪਣੇ ਦੋਵੇਂ ਬਰੀਡਰਾਂ 'ਤੇ ਮੈਂ ਵਧੀਆ ਪੈਸੇ ਲਾਏ ਆ, ਠੀਕ ਹੈ। ਬੱਚਾ ਲਿਆਇਆ, ਬਹੁਤ ਪੈਸੇ ਲਾ ਕੇ ਲਿਆਇਆ ਮੈਂ ਛੋਟਾ, ਉਹ ਫਿਰਦਾ ਸੈਦੋ ਕੇ ਲੈਣ ਦਾ, ਠੀਕ ਹੈ ਜੀ। ਨੌ ਕੁ ਮਹੀਨੇ ਉਮਰ ਹੋ ਗਈ ਆ, ਖੀਰਾ ਹੀ ਹੈ ਜੇ। ਹਾਈਟ ਹੂਟ ਚੰਗੀ ਲਿਆ, ਵੇਟ ਵੂਟ ਚੰਗਾ ਚੱਕ ਰਿਹਾ, ਠੀਕ ਹੈ। ਤਾਂ ਪੈਸਾ ਵੀ ਫਿਰ ਤਾਂ ਹੀ ਲੱਗਦਾ ਜੀ ਜੇ ਆਪਾਂ ਨੂੰ ਵਿਖਦਾ, ਠੀਕ ਹੈ। ਹਾਂ, ਮਿਹਨਤ ਜੇ ਆਪਾਂ ਇਹਨਾਂ ਨੂੰ ਲਿਆ ਕੇ ਅਤੇ ਘਰੇ ਬੰਨ੍ਹ ਦੇਣੀਆਂ, ਤਾੜ ਦੇਣੀਆਂ, ਕੁਛ ਪਾਉਣਾ ਨਹੀਂ, ਕਰਨਾ ਨਹੀਂ, ਫਿਰ ਨਹੀਂ ਇਹਨਾਂ ਨੂੰ ਫਾਇਦਾ ਰੱਖਣ ਦਾ, ਫਿਰ ਤਾਂ ਭਰਾ ਵੇਚ ਦਿਓ। ਇਹ ਤਾਂ ਆਹ ਕੁਛ ਕਰਨਾ ਪਊ ਜੇ ਰੱਖਣੀ ਆ ਤਾਂ, ਨਹੀਂ ਤਾਂ ਫਿਰ ਲਾ ਕੇ ਕਹਿੰਦੇ ਹੁੰਦੇ ਨਾ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ, ਕਈ ਮਤਲਬ ਚੰਗੀ ਹਾਈਟ ਵਾਲੀ ਕਹਿੰਦੇ ਬਿਆਲੀ ਹਾਈਟ ਦੀ ਅਤੇ ਪੰਜਾਹ ਪੰਜਾਹ ਹਜ਼ਾਰ, ਸੱਠ ਸੱਠ ਹਜ਼ਾਰ ਲਾ ਕੇ ਅਤੇ ਫਿਰ ਇੱਦਾਂ ਚਾਰਨੀਆਂ ਪੈਣਗੀਆਂ, ਨਹੀਂ ਤਾਂ ਫਿਰ ਅਗਲੇ ਬਾਅਦ 'ਚ ਤਾਂ ਫਿਰ ਅਗਲਾ ਉਹੀ ਜਿਹੜੇ ਪੱਕੇ ਵਪਾਰੀ ਨੇ ਉਹ ਤਾਂ ਫਿਰ ਉਹੀ ਚੱਕਦੇ, ਫਿਰ ਵੀਹ ਵੀਹ ਹਜ਼ਾਰ 'ਚ ਦੇਣੀਆਂ ਪੈਂਦੀਆਂ ਜਦੋਂ ਉਹਨਾਂ 'ਚ ਵੇਟ ਘੱਟ ਜਾਂਦਾ ਜਦੋਂ, ਠੀਕ ਹੈ ਜੀ। ਵੇਟ ਆਪੇ ਘੱਟ ਜਾਣਾ ਜਦੋਂ ਉਹਨਾਂ ਨੂੰ ਪ੍ਰੋਪਰ ਡਾਈਟ ਖੁਰਾਕ ਨਹੀਂ ਮਿਲਦੀ, ਠੀਕ ਹੈ। ਕਈਆਂ ਕੋਲ ਚਲੋ ਬੰ ਆਪਣੇ ਭਰਾਵਾਂ ਕੋਲ ਹੈਗੀ ਗੁੰਜਾਇਸ਼, ਰੱਖਦੇ ਨੇ ਫਾਰਮਾਂ 'ਤੇ ਵੀ। ਅਤੇ ਜਿੰਨਾ ਬਾਕੀ ਜਿਹੜਾ ਆਹ ਸਵਾਦ ਹੈ ਜੀ, ਇਹ ਤਾਂ ਉੱਥੇ ਰੱਖ ਕੇ ਨਹੀਂ ਰਹਿਣਾ ਆਉਂਦਾ। ਇੱਕ ਤਾਂ ਬੰਦਾ ਆਪਦੀ ਵ- ਬੰਦੇ ਦੀ ਵਰਜਿਸ਼, ਹੁਣ ਘੱਟੋ ਘੱਟ ਦੋ ਘੰਟੇ ਹੋ ਗਏ ਮੈਨੂੰ ਫਿਰਦੇ ਨੂੰ ਮਗਰ ਮਗਰ ਇਹਨਾਂ ਦੇ, ਅਤੇ ਕੁਛ ਤੁ ਤੁਰੇ ਹੀ ਨੇ ਤਾਂ ਘਰੇ ਹੁੰਦਾ ਤੇ ਬੈੱਡ 'ਤੇ ਪੈ ਕੇ ਤਾਂ ਜਾਂ ਕੁਰਸੀ 'ਤੇ ਬਹਿ ਕੇ ਫੋਨ ਹੀ ਦੇਖਦੇ ਹੋਣਾ ਸੀ। ਅਤੇ ਇਸੇ ਕਰਕੇ ਭਰਾਵੋ ਕੋਈ ਸ਼ਰਮ ਕੋਈ ਕੁਛ ਨਹੀਂ, ਠੀਕ ਹੈ ਜੀ। ਕਿਸੇ ਦੀ ਕੋਈ ਕਹਿੰਦਾ ਤਾਂ ਇੱਕ ਕੰਨੋਂ ਕ- ਪਾ ਲਓ, ਦੂਜੇ ਕੰਨੋਂ ਕੱਢ ਦਿਓ ਅਤੇ ਕੰਮ ਕਰੋ, ਠੀਕ ਹੈ। ਕੰਮ ਦਾ ਕੋਈ ਮਿਹਣਾ ਨਹੀਂ, ਪਰਮਾਤਮਾ ਦਊਗਾ ਆਪੇ। ਉਹ ਉੱਤੇ ਬੈਠਾ ਨਾ ਨੀਲੀ ਛੱਤਰੀ ਵਾਲਾ, ਉਹਨੇ ਕਰਨਾ ਸਭ ਕੁਛ, ਕਿਉਂਕਿ ਟਾਈਮ ਜਦੋਂ ਆਉਂਦਾ ਸਭ ਟਾਈਮ ਟਾਈਮ ਨਾ ਵੱਡਿਆਂ ਵੱਡਿਆਂ ਦੀ ਬੋਲਤੀ ਬੰਦ ਕਰ ਦਿੰਦਾ ਜਦੋਂ ਟਾਈਮ ਆਉਂਦਾ। ਫਿਰ ਉਹੀ ਆਣ ਕੇ ਕਹਿੰਦੇ ਹੁੰਦੇ, ਯਾਰ ਸਾਨੂੰ ਇੱਕ ਦੇਈਂ, ਸਾਨੂੰ ਇੱਕ ਦੇਈਂ, ਠੀਕ ਹੈ ਜੀ। ਅਤੇ ਹੋਰ ਭਰਾਓ, ਭੈਣ ਭਰਾਓ ਠੀਕ ਠਾਕ ਜੀ ਸਾਰੇ? ਅਤੇ ਵਧੀਆ ਸ਼ੌਂਕ ਹੈ ਜੀ, ਅਤੇ ਰੱਖਿਆ ਕਰੋ ਜਿਨ੍ਹਾਂ ਨੂੰ ਸ਼ੌਂਕ ਹੈਗਾ, ਠੀਕ ਹੈ ਜੀ। ਸ਼ਰਮ ਨਾ ਕਰਿਆ ਕਰੋ, ਬਸ ਅੱਖਾਂ ਮੀਚ ਕੇ ਛੱਡ ਲਿਆ ਕਰੋ ਖੁੱਲ੍ਹੀਆਂ, ਕੋਈ ਪਰੇਸ਼ਾਨੀ ਨਹੀਂ। ਸਿੱਧੇ ਆਪਦੇ ਨਿਸ਼ਾਨਾ ਰੱਖੋ ਸਿੱਧਾ, ਸੁਣੋ ਹੀ ਨਾ। ਅਤੇ ਰੱਖਣ ਤਾਂ ਮੈਂ ਵੀ ਬੰਦਾ ਰੱਖਿਆ ਹੋਇਆ, ਉਹ ਬੈਠਾ ਜੇ ਤੜ ਦਿਖਾਉਣਾ ਤੁਹਾਨੂੰ, ਉਹ ਬੈਠਾ ਜੇ। ਤੂੜੀ ਅਸੀਂ ਬਾਹਰ ਲਾਈ ਹੋਈ, ਉਹ ਲਿਪਣੀ ਆ ਤੇ ਉੱਥੇ ਪਾਣੀ ਮਾਰ ਰਿਹਾ, ਮੌਸਮ ਥੋੜ੍ਹਾ ਖਰਾਬ ਹੋਇਆ। ਅਤੇ ਛੱਡਣ ਨੂੰ ਤੇ ਉਹਨੂੰ ਵੀ ਕਹਿ ਸਕਦਾ ਮੈਂ ਕਿ ਛੱਡ ਲੈ, ਪਰ ਫਿਰ ਮੈਂ ਆਪ ਤੁਰਿਆ ਫਿਰਦਾ। ਇਹ ਆਹ ਡੰਡਾ ਫੜਿਆ ਜੀ, ਇਹ ਤੁਹਾਨੂੰ ਰੋਜ਼ ਹੀ ਮਿਲੂੰਗਾ ਮੈਂ ਇਹਨਾਂ ਦੇ ਪਿੱਛੇ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਈ ਸੀ ਕਿ ਭਰਾਵੋ ਰੱਖੋ ਵਧੀਆ ਕੁਆਲਿਟੀ ਬਰੀਡ 'ਤੇ ਕੰਮ ਕਰੋ, ਅਤੇ ਫਾਰਮ 'ਤੇ ਰੱਖਣੀ ਆ ਤਾਂ ਵੀ ਕੋਈ ਪਰੇਸ਼ਾਨੀ ਨਹੀਂ, ਨੀਰਾ ਸੁੱਕਾ ਸਟੋਕ ਪੂਰਾ ਰੱਖੋ, ਠੀਕ ਹੈ ਜੀ। ਦਾਣਾ ਫੱਕਾ ਪੂਰਾ ਰੱਖੋ ਅਤੇ ਕੋਸ਼ਿਸ਼ ਰਵੇ ਅਤੇ ਇੱਦਾਂ ਬਾਹਰ ਵੀ ਨਾਲੇ ਆਪਦੀ ਸੈਰ ਹੋ ਜਾਂਦੀ ਹੈ, ਨਾਲੇ ਇਹ ਵੀ ਆਪਦਾ ਮਨਪਸੰਦ ਦਾ ਚੁੱਗ ਲੈਂਦੀਆਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।